ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ। ਤੁਸੀਂ ਸਾਰੇ ਜਾਣਦੇ ਹੋ ਵੀ ਪੰਜਾਬ ਵਿੱਚ ਹੜ੍ਹਾਂ ਕਰਕੇ ਬਹੁਤ ਨੁਕਸਾਨ ਹੋ ਰਿਹਾ ਹੈ। ਇਹ ਕੁਦਰਤੀ ਆਫਤ ਦੀ ਵਜ੍ਹਾ ਨਾਲ ਪੰਜਾਬ ਇੱਕ ਬਹੁਤ ਬੁਰੇ ਦੌਰ ਤੋਂ ਗੁਜ਼ਰ ਰਿਹਾ ਹੈ। ਉੱਨੀ ਸੌ ਅਠਾਸੀ ਵਿੱਚ ਵੀ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਅੱਜ ਪੰਜਾਬ ਨੂੰ ਨੁਕਸਾਨ ਝੇਲਣਾ ਪੈ ਰਿਹਾ ਹੈ। ਮੈਂ ਸਮਝਦੀ ਹਾਂ ਵੀ ਇਹ ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਖਤਰਨਾਕ ਬਾੜ੍ਹ ਹੈ। ਸਾਡੇ ਕਿਸਾਨਾਂ ਦੀ ਫਸਲਾਂ ਤਬਾਹ ਹੋ ਗਈਆਂ ਨੇ, ਸਾਡੇ ਲੋਕਾਂ ਦੇ ਘਰ ਢਹਿ ਗਏ ਨੇ, ਪਸ਼ੂਆਂ ਦਾ ਨੁਕਸਾਨ ਹੋਇਆ ਹੈ, ਕੁਝ ਇਨਸਾਨੀ ਜਾਨਾਂ ਵੀ ਗਈਆਂ ਨੇ। ਸਿੱਖ ਕਮਿਊਨਿਟੀ ਦੇ ਲੋਕਾਂ ਦਾ ਇਤਿਹਾਸ ਹੈ ਵੀ ਜਦ ਜਦ ਪੂਰੀ ਦੁਨੀਆ ਵਿੱਚ ਇਨਸਾਨੀਅਤ ਦੇ ਉੱਤੇ ਮੁਸੀਬਤ ਆਈ ਹੈ ਤਾਂ ਸਿੱਖ ਕਮਿਊਨਿਟੀ ਦੇ ਲੋਕ ਸਭ ਤੋਂ ਪਹਿਲਾਂ ਮਦਦ ਲਈ ਖੜੇ ਹੁੰਦੇ ਆਏ ਨੇ। ਅੱਜ ਮੈਂ ਆਪਣੀ ਮਲੇਰਕੋਟਲੇ ਹਲਕੇ ਦੀ ਆਵਾਮ ਨੂੰ ਅਪੀਲ ਕਰਦੀ ਹਾਂ, ਗੁਜ਼ਾਰਿਸ਼ ਕਰਦੀ ਹਾਂ ਵੀ ਤੁਸੀਂ ਸਾਰੇ ਵੀ ਵੱਧ ਤੋਂ ਵੱਧ ਇਹਨਾਂ ਹੜ੍ਹ ਤੋਂ ਪੀੜਿਤ ਲੋਕਾਂ ਦੀ ਮਦਦ ਕਰੋ। ਜਿੰਨੀ ਤੁਸੀਂ ਮਦਦ ਕਰ ਸਕਦੇ ਹੋ, ਇਹਨਾਂ ਨੂੰ ਡਾਇਰੈਕਟਲੀ, ਸਿੱਧੇ ਇਹਨਾਂ ਨੂੰ ਮਦਦ ਪਹੁੰਚਾਓ ਆਪਦੀ। ਜੋ ਮਾਲੀ ਮਦਦ ਕਰ ਸਕਦਾ ਉਹ ਮਾਲੀ ਮਦਦ ਕਰੇ, ਜੋ ਮਾਲੀ ਮਦਦ ਨਹੀਂ ਕਰ ਸਕਦਾ ਉਹ ਉੱਥੇ ਜਾ ਕੇ ਇਹਨਾਂ ਦੀ ਮਦਦ ਕਰੇ। ਅਸੀਂ ਵੀ ਮਦਦ ਕਰ ਰਹੇ ਹਾਂ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਜਿੱਥੇ ਜਿੱਥੇ ਸਾਡੇ ਜਾਣਨ ਵਾਲੇ ਨੇ, ਯੂਪੀ 'ਚ, ਦਿੱਲੀ 'ਚ, ਜਿੱਥੇ ਵੀ ਨੇ, ਸਾਰਿਆਂ ਨੂੰ ਅਸੀਂ ਕਿਹਾ ਹੈ ਔਰ ਉਹ ਆਪਣੀ ਮਦਦ ਭੇਜ ਰਹੇ ਨੇ, ਡਾਇਰੈਕਟਲੀ ਇਹਨਾਂ ਨੂੰ ਉਹ ਮਦਦ ਭੇਜ ਰਹੇ ਨੇ ਆਪਣੀ, ਔਰ ਤੁਸੀਂ ਵੀ ਆਪਣੀ ਮਦਦ ਭੇਜੋ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।